ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਚੌਧਰੀ ਤੇ ਤੁਸੀਂ ਬਣੇ ਹੋਏ ਹੋ News89 Punjab ਦੀਆਂ ਖਬਰਾਂ ਦੇ ਨਾਲ। ਸੋ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਇਕ ਅਗਸਤ ਤੋਂ ਇੱਕ ਨਵਾਂ ਕਾਨੂੰਨ ਜਿਹੜਾ ਟ੍ਰੈਫਿਕ ਪੁਲਿਸ ਨੂੰ ਹਦਾਇਤਾਂ ਕੀਤੀ ਗਈਆਂ, ਇੱਕ ਨਵਾਂ ਟ੍ਰੈਫਿਕ ਕਾਨੂੰਨ ਜਿਹੜਾ ਬਣਨ ਜਾ ਰਿਹਾ ਹੈ, ਜਿਹਦੇ ਵਿੱਚ ਜੇ ਅਠਾਰਾਂ ਸਾਲ ਤੋਂ ਘੱਟ ਕੋਈ ਬੱਚਾ, ਸਕੂਲੀ ਬੱਚਾ ਵਾਹੀਕਲ ਚਲਾਉਂਦਾ ਹੋਇਆ ਫੜਿਆ ਗਿਆ, ਚਾਹੇ ਉਹ ਟੂ ਵੀਲਰ ਹੈ, ਚਾਹੇ ਉਹ ਫੋਰ ਵੀਲਰ ਹੈ, ਤੇ ਉਸਦੇ ਮਾਪੇ ਨੂੰ ਜਿਹੜੀ ਹੈ ਉਹ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਸੋ ਗੌਰ ਨਾਲ ਸੁਣਨੀ ਹੈ, ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਆ ਵੱਡੇ ਅਫਸਰਾਂ ਦੀ ਹਦਾਇਤਾਂ ਤੇ। ਪਟਿਆਲਾ ਦੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੋਂ ਬਾਅਦ ਤੇ ਟ੍ਰੈਫਿਕ ਦੇ ਉੱਚ ਅਧਿਕਾਰੀਆਂ ਦੀ ਹਦਾਇਤਾਂ ਤੋਂ ਬਾਅਦ ਰਾਜਪੁਰਾ ਦੇ ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਵੱਲੋਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਇਸ ਬਾਰੇ ਦੇ ਵਿੱਚ ਜਾਗਰੂਕ ਕੀਤਾ ਜਾ ਰਿਹਾ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਜੇ ਵਾਹੀਕਲ ਚਲਾਉਂਦੇ ਹੋਏ ਫੜੇ ਗਏ ਤਾਂ ਉਹਨਾਂ ਦੇ ਮਾਪੇ ਨੂੰ ਕਾਨੂੰਨਨ ਕਿਹੜੀਆਂ ਸਜ਼ਾਵਾਂ ਤੇ ਕਿਹੜੇ ਜੁਰਮਾਨੇ ਹੋਣਗੇ। ਤੇ ਇਹਦੇ ਨਾਲ ਸਰਦਾਰ ਗੁਰਬਚਨ ਸਿੰਘ ਦਾ ਸਾਥ ਦੇ ਰਹੇ ਹੈ ਟ੍ਰੈਫਿਕ ਮਾਰਸ਼ਲ ਜਿਹੜੇ ਹੈ ਦੀਪਕ ਚਾਵਲਾ, ਤੇ ਉਹਨਾਂ ਵੱਲੋਂ ਅੱਜ ਜੰਡੋਲੀ ਰੋਡ ਤੇ ਸਥਿਤ ਸੀਐਮ ਸਕੂਲ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਸਕੂਲ ਦੇ ਡਾਇਰੈਕਟਰ ਸ਼੍ਰੀ ਧਰਮਪਾਲ ਜੀ ਵੱਲੋਂ ਵੀ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਸਕੂਲ ਦੇ ਦੇ ਵਿੱਚ ਬੱਚਿਆਂ ਨੂੰ ਇਕੱਠਾ ਕਰਕੇ ਸੈਮੀਨਾਰ ਦੇ ਵਿੱਚ ਸਰਦਾਰ ਗੁਰਬਚਨ ਸਿੰਘ ਸਮੇਤ ਹੋਰ ਵਕਤਾਵਾਂ ਨੇ ਜਿਹੜਾ ਹੈ ਉੱਥੇ ਬੱਚਿਆਂ ਨੂੰ ਇਸ ਕਾਨੂੰਨ ਬਾਰੇ ਅ, ਜਾਗਰੂਕ ਕੀਤਾ ਹੈ। ਤੇ ਸਾਰੀ ਖਬਰ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਤੇ ਗੱਲ ਕਰਾਵਾਂਗੇ ਸਰਦਾਰ ਗੁਰਬਚਨ ਸਿੰਘ, ਜੋ ਕਿ ਟ੍ਰੈਫਿਕ ਇੰਚਾਰਜ ਹੈ ਰਾਜਪੁਰਾ ਦੇ, ਤੇ ਮਾਰਸ਼ਲ ਦੀਪਕ ਚਾਵਲਾ ਦੇ ਨਾਲ। ਆਓ ਤੁਹਾਨੂੰ ਪਹਿਲਾਂ ਸਿੱਧਾ ਲੈ ਕੇ ਚੱਲਦੇ ਹਾਂ ਸਕੂਲ ਦੇ ਵਿੱਚ ਜੋ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ।
ਅੱਜ ਰਾਜਪੁਰਾ ਦੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਮਾਰਸ਼ਲ ਦੀਪਕ ਚਾਵਲਾ ਦੀ ਅਗਵਾਈ ਦੇ ਹੇਠ ਰਾਜਪੁਰਾ ਦੇ ਸੀਐਮ ਸਕੂਲ ਦੇ ਵਿੱਚ ਨਵੇਂ ਕਾਨੂੰਨ ਨੂੰ ਲੈ ਕੇ ਇੱਕ ਸੈਮੀਨਾਰ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਧਿਆਪਕਾਂ ਤੇ ਸਕੂਲੀ ਬੱਚਿਆਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਇਸ ਮੌਕੇ ਟ੍ਰੈਫਿਕ ਦੇ ਇੰਚਾਰਜ ਗੁਰਬਚਨ ਸਿੰਘ ਦੇ ਵੱਲੋਂ ਬੱਚਿਆਂ ਨੂੰ ਨਵੇਂ ਕਾਨੂੰਨ ਸੰਬੰਧੀ ਵਿਸ਼ੇਸ਼ ਤੌਰ ਤੇ ਜਾਣਕਾਰੀ ਦਿੱਤੀ ਗਈ ਕਿ ਇਕ ਅਗਸਤ ਤੋਂ ਬਾਅਦ ਇਹ ਕਾਨੂੰਨ ਸਖਤੀ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਜੋ ਵੀ ਬੱਚਾ ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੈ, ਜੇ ਉਹ ਵਹੀਕਲ ਚਲਾਉਂਦਾ ਹੈ, ਫੜਿਆ ਜਾਂਦਾ ਹੈ, ਤਾਂ ਉਸਦੇ ਮਾਤਾ-ਪਿਤਾ ਨੂੰ ਵੀ ਕਾਨੂੰਨ ਦੇ ਤਹਿਤ ਦੰਡ ਦਿੱਤਾ ਜਾਵੇਗਾ। ਦੂਜੇ ਪਾਸੇ ਮਾਰਸ਼ਲ ਦੀਪਕ ਚਾਵਲਾ ਵੱਲੋਂ ਵੀ ਬੱਚਿਆਂ ਨੂੰ ਨਵੇਂ ਕਾਨੂੰਨ ਦੇ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਵੱਲੋਂ ਸੈਮੀਨਾਰ ਤੋਂ ਬਾਅਦ ਸਕੂਲੀ ਬੱਚਿਆਂ ਤੋਂ ਵੀ ਇਸ ਸੈਮੀਨਾਰ ਦੇ ਸੰਬੰਧੀ ਕਈ ਸਵਾਲ ਪੁੱਛੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਉਕਤ ਸੈਮੀਨਾਰ ਦੇ ਵਿੱਚ ਕੀ ਕੁਝ ਕਹਿਣਾ ਸੀ ਰਾਜਪੁਰਾ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦਾ, ਮਾਰਸ਼ਲ ਦੀਪਕ ਚਾਵਲਾ ਤੇ ਸਕੂਲ ਦੇ ਡਾਇਰੈਕਟਰ ਧਰਮਪਾਲ ਅਤੇ ਸਕੂਲੀ ਬੱਚਿਆਂ ਦਾ।
ਸਰ, ਇਹ ਹੈ ਜੀ, ਜਿੱਦਾਂ ਕਿ ਬੱਚੇ ਜੀ ਸ- ਜਿਹੜੇ ਅਠਾਰਾਂ ਸਾਲ ਤੋਂ ਘੱਟ ਸ- ਉਮਰ ਦੇ ਬੱਚੇ ਨੇ, ਉਹ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦੇ। ਜੇ ਇੱਕ ਜਿੱਦਾਂ ਕਿ ਜੇ ਇੱਕ ਪ- ਕਈ ਐਕਟੀਵਾ ਹੁੰਦੀ ਹੈ, ਉਸ ਨੂੰ ਇਹ ਵਿਦਆਊਟ ਗੇਅਰ ਸਮਝ ਕੇ ਚਲਾਉਂਦੇ ਨੇ ਕਿ ਵੀ ਇਹ ਅਸੀਂ ਇਸ ਸੋਲਾਂ ਸਾਲ ਤੋਂ ਬਾਅਦ ਜਿਹੜਾ ਲਾਇਸੈਂਸ ਬਣਦਾ ਹੈ ਵੀ ਉਸ ਤੇ ਅਸੀਂ ਚਲਾ ਸਕਦੇ ਹਾਂ। ਲੇਕਿਨ ਜਿਹੜੀ ਉਹਦੀ ਇੰਜਨ ਦੀ ਖਮਤਾ ਹੈ ਸਰ, ਇੱਕ ਸੌ ਦਸ ਸੀਸੀ ਹੈ। ਇਹ ਜਿਹੜਾ ਸੋਲਾਂ ਸਾਲ ਤੋਂ ਬਾਅਦ ਲਾਇਸੈਂਸ ਬਣਦਾ, ਇਹ ਪੰਜਾਹ ਸੀਸੀ ਇੰਜਨ ਦਾ ਵਹੀਕਲ ਇਹ ਚਲਾ ਸਕਦੇ ਨੇ ਬੱਚੇ। ਤਾਂ ਅਸੀਂ ਇਹਨਾਂ ਕੋਲ ਇਹੀ ਸੈਮੀਨਾਰ ਲਗਾਇਆ ਕਿ ਵੀ ਜਿਹੜਾ ਇਲੈਕਟ੍ਰੀਕਲ ਵਹੀਕਲ ਹੈ ਉਹ ਯੂਜ਼ ਕੀਤਾ ਜਾਵੇ। ਜਿਹੜੇ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਾ ਚਲਾਉਣ। ਔਰ ਜਦੋਂ ਕਿ ਇਹਨਾਂ ਦੇ ਪੇਰੈਂਟਸ ਨੇ, ਇਹਨਾਂ ਨੂੰ ਵੀ ਅਸੀਂ ਇਹ ਕਹਿੰਦੇ ਬੱਚਿਆਂ ਨੂੰ ਮੈਸੇਜ ਦਿੱਤਾ ਹੈ ਕਿ ਵੀ ਜਦੋਂ ਤੁਹਾਡੇ ਪੇਰੈਂਟਸ ਕੋਈ ਵੀ ਵਹੀਕਲ ਚਲਾਉਂਦੇ ਆ, ਉਹਨਾਂ ਨੂੰ ਸੀਟ ਬੈਲਟ, ਮੋਬਾਈਲ ਫੋਨ ਦੀ ਵਰਤੋਂ ਨਾ ਕਰਨਾ ਤੇ ਔਰ ਜਿੱਦਾਂ ਕਿ ਕਿ ਜਦੋਂ ਟ੍ਰੈਫਿਕ ਰੂਲ ਦੀ ਨਿਯਮਾਂ ਦੀ ਪਾ- ਪਾਲਣਾ ਕਰਨਾ।
ਇਹ ਕਿੰਨੇ ਕੁ ਸਕੂਲਾਂ ਦੇ ਵਿੱਚ ਤੁਸੀਂ ਸੈਮੀਨਾਰ ਚੱਲ ਲਾ ਚੁੱਕੇ ਹੋ?
ਸਰ, ਅਸੀਂ ਤਿੰਨ ਸਕੂਲਾਂ 'ਚ ਜਾ ਚੁੱਕੇ ਹਾਂ। ਤਿੰਨ ਸਕੂਲ ਛੱਡ ਕਾ ਮੰਡੇ ਫੇਰ ਅਸੀਂ ਜਾਵਾਂਗੇ ਜੀ। ਉਸ ਤੋਂ ਅੱਗੇ ਵੀ ਅਸੀਂ ਜਦ ਲਗਾਤਾਰ ਇਕੱਤੀ ਤਰੀਕ ਨੂੰ ਅਸੀਂ ਦਿਨ 'ਚ ਵੀ ਜੀ ਸਰ ਜਿੰਨੇ ਯੂ- ਚੌਂਕਾਂ 'ਚ ਰੋਕ ਕੇ ਆਮ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ।
ਇੱਕ ਤਰੀਕ ਤੋਂ ਬਾਅਦ ਕਿਹੋ ਜਿਹਾ ਐਕਸ਼ਨ ਰਹੇਗਾ ਤੁਹਾਡਾ?
ਇੱਕ ਤਰੀਕ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਣਗੇ, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਜਿਹੜੇ ਕਿ ਉਹ ਪੂਰੇ ਤਤਪਰ ਨੇ, ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਇੰਚਾਰਜ ਨੇ ਪ੍ਰੀਤ ਇੰਦਰ ਸਿੰਘ ਜੀ, ਉਹ ਵੀ ਸਾਨੂੰ ਸਮੇਂ-ਸਮੇਂ ਸਿਰ ਹਦਾਇਤਾਂ ਦੇ ਰਹੇ ਨੇ, ਗਰੁੱਪਾਂ 'ਚ ਪਾ ਕੇ ਲਿਖ ਕੇ ਪਾ ਰਹੇ ਨੇ ਕਿ ਵੀ ਜਿਹੜਾ ਇਹ ਪੂਰਨ ਤੌਰ ਤੇ ਕਾਨੂੰਨ ਨੂੰ ਧਾਰਾ ਇੱਕ ਸੌ ਨੜਿਨਵੇਂ ਏ ਤੇ ਧਾਰਾ ਇੱਕ ਸੌ ਨੜਿਨਵੇਂ ਬੀ ਦੇ ਤਹਿਤ ਇਹ ਸਾਨੂੰ ਲਾਗੂ ਕਰਾਉਣਾ ਪਏਗਾ ਤੇ ਅਸੀਂ ਸਕੂਲਾਂ 'ਚ ਵੀ ਜਾ ਕੇ ਜੀ ਜਗ੍ਹਾ ਜਗ੍ਹਾ ਤੇ ਜਿਹੜੇ ਵਹੀਕਲ ਬਾਹਰ ਖੜ੍ਹਦੇ ਨਹੀਂ ਆਏ ਤੇ ਅਸੀਂ ਉਹਨਾਂ ਨੂੰ ਲਾਗੂ ਕਰਾਵਾਂਗੇ।
ਅੱਜ ਜੋ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਗੁਰਬਚਨ ਜੀ ਅਤੇ ਸਾਰੇ ਟ੍ਰੈਫਿਕ ਦੀ ਟੀਮ ਦੇ ਸਾਰੇ ਮੈਂਬਰਾਂ ਦੇ ਨਾਲ ਜੋ ਸੈਮੀਨਾਰ ਲਾਇਆ ਹੈ, ਉਹ ਬੱਚਿਆਂ ਨੂੰ ਜਿਹੜੀ ਸਾਨੂੰ ਹਦਾਇਤ ਆਈ ਸੀ, ਅਠਾਰਾਂ ਸਾਲ ਤੋਂ ਘੱਟ ਬੱਚੇ ਜੋ ਕਿ ਅਗਰ ਇੱਕ ਤਰੀਕ ਤੋਂ ਬਾਅਦ ਕੋਈ ਵੀ ਬੱਚਾ ਫੜਿਆ ਜਾਂਦਾ ਹੈ, ਉਸ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਨਾਲ ਹੀ ਤਿੰਨ ਸਾਲ ਦੀ ਕੈਦ ਦਾ ਵੀ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਸ ਬਾਰੇ ਅਸੀਂ ਦੱਸਣ ਆਏ ਸੀ। ਤੇ ਜੋ ਵੀ ਸਾਨੂੰ ਡਿਊਟੀ ਮਿਲੀ ਵੀ ਹੈ, ਜੋ ਵੀ ਸਾਨੂੰ ਹਦਾਇਤਾਂ ਮਿਲੀ ਵੀ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੋਂ ਅਤੇ ਡੀਐਸਪੀ ਸਾਹਿਬ ਜਿਹੜੇ ਹੈ ਟ੍ਰੈਫਿਕ ਪਟਿਆਲਾ ਤੋਂ, ਅਸੀਂ ਸਾਰੇ ਬੱਚਿਆਂ ਨੂੰ ਦੱਸਿਆ ਹੈ ਜੀ।
ਅੱਜ ਪੁਲਿਸ ਡਿਪਾਰਟਮੈਂਟ ਨੇ ਸਾਡੇ ਸਕੂਲ 'ਚ ਟ੍ਰੈਫਿਕ ਰੂਲਸ ਦੇ ਬਾਰੇ 'ਚ, ਟ੍ਰੈਫਿਕ ਦੇ ਨਵੇਂ ਨਿਯਮਾਂ ਦੇ ਬਾਰੇ 'ਚ ਬੱਚਿਆਂ ਨੂੰ ਜਾਣਕਾਰੀ ਦੇਣ ਵਾਸਤੇ ਸੈਮੀਨਾਰ ਲਗਾਇਆ ਔਰ ਪਹਿਲਾਂ ਡਿਸਕਸ਼ਨ ਕੀਤੀ। ਉਸ ਤੋਂ ਬਾਅਦ ਬੱਚਿਆਂ ਨੂੰ ਦੱਸਿਆ ਕਿ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਇੱਕ ਸੌ ਦਸ ਸੀਸੀ ਤੋਂ ਜਾਂ ਇੱਕ ਸੌ ਦਸ ਸੀਸੀ ਜਾਂ ਇੱਕ ਸੌ ਦਸ ਸੀਸੀ ਤੋਂ ਵੱਧ ਪਾਵਰ ਵਾਲੇ ਕੋਈ ਵਹੀਕਲ ਬਿਨਾਂ ਲਾਇਸੈਂਸ ਦੇ ਨਹੀਂ ਚਲਾ ਸਕਦੇ। ਜੇ ਚਲਾਣਗੇ ਤੇ ਉਹਨਾਂ ਨੂੰ ਤੇ ਉਹਨਾਂ ਦੇ ਮਾਪੇ ਨੂੰ ਜੁਰਮਾਨਾ ਤੇ ਕੈਦ ਦੀ।
सर, सेमिनार बहुत अच्छा था और आप लोगों ने हमें बहुत कुछ सिखाया भी है और मतलब इतनी सारी इन्होंने इंस्ट्रक्शन दी, अवेयर किया कि हमें मोटर व्हीकल्स नहीं चलाने चाहिए एटीन ईयर्स से जो बिलो हैं और जो चला सकते हैं वो सिक्सटीन ईयर्स के बाद ड्राइविंग लाइसेंस पे चला सकते हैं और फिफ्टी सीसी का ही इंजन यूज़ कर सकते हैं। अगर उससे ज़्यादा यूज़ करेंगे तो पनिशमेंट तो मिलेगी।
मेरा नेम अनु कुमारी है। मैं प्लस वन कॉमर्स की स्टूडेंट हूँ एंड मैं हमारे स्कूल के respected director sir, principal ma'am and जो ट्रैफिक रूल्स के इंचार्ज है, उन्हें thank you कहना चाहूँगी कि उन्होंने वो यहाँ पे आए एंड उन्होंने हमें गाइड किया, हमें सेफ्टी रूल्स समझाए एंड बताया। उसके लिए thank you so much.
जो सिक्सटीन ईयर से अबव हमारा बच्चा है, वो लर्निंग लाइसेंस बनवा के ऐसे व्हीकल चला सकता है जिनका इंजन जो है फिफ्टी सीसी से कम पावर का है और इलेक्ट्रिकल व्हीकल्स भी वो आराम से ड्राइव कर सकता है, अगर वो सारे ट्रैफिक रूल्स सेफली फॉलो करता और उसके पास सारे डॉक्यूमेंट्स पूरे हैं। अगर बच्चा जो है एटीन ईयर से अबव है, तो वो जो लीगल व्हीकल्स हैं, जैसे कि जो हमारे रजिस्टर्ड मोटरसाइकिल्स होते हैं, जिनका साइलेंसर वगैरह चेंज नहीं है, वो आराम से ड्राइव कर सकता है।
ਸੋ ਤੁਸੀਂ ਦੇਖਿਆ ਕਿ ਬੱਚਿਆਂ ਨੂੰ ਸੈਮੀਨਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦੱਸੀਆਂ ਗਈਆਂ ਤੇ ਬੱਚਿਆਂ ਤੋਂ ਵੀ ਜਿਹੜਾ ਹੈ ਪੱਤਰਕਾਰਾਂ ਵੱਲੋਂ ਸਵਾਲ ਪੁੱਛੇ ਗਏ ਕਿ ਤੁਸੀਂ ਇਸ ਸੈਮੀਨਾਰ ਦੇ ਵਿੱਚ ਕੀ ਕੁਝ ਸਿੱਖਿਆ ਹੈ। ਅਸੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਮਾਂ-ਬਾਪਾਂ ਨੂੰ ਜਿਹੜੇ ਕਿ ਬੱਚਿਆਂ ਨੂੰ ਵਾਹੀਕਲ ਦੇ ਕੇ ਭੇਜ ਦਿੰਦੇ ਆ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੁੰਦਾ, ਤੇ ਵੱਡੇ ਹਾਦਸੇ ਹੋ ਜਾਂਦੇ ਆ ਤੇ ਬੱਚਿਆਂ ਦਾ ਵੀ ਕਾਫੀ ਨੁਕਸਾਨ ਹੋ ਜਾਂਦਾ। ਜੋ ਇਹ ਕਾਨੂੰਨ ਬਣਿਆ, ਇਹ ਤੁਹਾਡੇ ਵਾਸਤੇ ਹੀ ਬਣਿਆ ਤਾਂ ਕਿ ਤੁਹਾਡੇ ਬੱਚੇ ਸੇਫ ਰਹਿਣ ਤੇ ਤੁਸੀਂ ਵੀ ਬਿਨਾਂ ਟੈਨਸ਼ਨ ਤੋਂ ਆਪਣਾ ਕੰਮ ਕਰ ਸਕੋ। ਤੇ ਅਸੀਂ ਉਮੀਦ ਕਰਾਂਗੇ ਕਿ ਤੁਹਾਨੂੰ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੀ ਗੱਲ ਜਿਹੜੀ ਹੈ ਉਹ ਸਮਝ ਆ ਗਈ ਹੋਣੀ, ਜਿਹੜੀ ਅਸੀਂ ਤੁਹਾਨੂੰ ਸਾਰੀ ਗੱਲ ਸੁਣਾਈ ਹੈ। ਤੇ ਆਉਣ ਵਾਲੇ ਇੱਕ ਤਰੀਕ ਤੋਂ ਬਾਅਦ, ਇੱਕ ਅਗਸਤ ਤੋਂ ਬਾਅਦ ਇਹ ਕਾਨੂੰਨ ਲਾਗੂ ਹੋ ਜਾਏਗਾ, ਬੜੇ ਸਖਤੀ ਦੇ ਨਾਲ ਲਾਗੂ ਹੋ ਰਿਹਾ। ਤੇ ਤੁਸੀਂ ਧਿਆਨ ਰੱਖਣਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਹੈ ਕੋਈ ਵੀ ਵਾਹੀਕਲ ਨਹੀਂ ਦੇਣਾ। ਹਾਂ, ਤੁਸੀਂ ਦੇ ਸਕਦੇ ਹੋ ਵਾਹੀਕਲ, ਜੋ ਵਾਹੀਕਲ ਇਲੈਕਟ੍ਰਿਕ ਵਾਹੀਕਲ ਹੈਗੇ ਉਹ ਤੁਸੀਂ ਦੇ ਸਕਦੇ ਹੋ, ਜਿਨ੍ਹਾਂ ਦੀ ਸਪੀਡ ਘੱਟ ਹੁੰਦੀ ਹੈ, ਤੇ ਲੇਕਿਨ ਤੁਸੀਂ ਦੂਸਰੇ ਵਾਹੀਕਲ ਜਿਹੜੇ ਹੈ ਉਹ ਆਪਣੇ ਬੱਚਿਆਂ ਨੂੰ ਦੇਣ ਦੇ ਵਿੱਚ ਗੁਰੇਜ਼ ਹੀ ਕਰੋ, ਤਾਂ ਕਿ ਬੱਚੇ ਤਾਂ ਬਚੇ ਹੀ ਰਹਿਣ ਤੇ ਤੁਸੀਂ ਵੀ ਇਸ ਕਾਨੂੰਨ ਦੇ ਸ਼ਿਕੰਜੇ 'ਚ ਨਾ ਆਓ। ਤੋ ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬੱਚੇ ਤੇ ਮਾਪੇ ਜਿਹੜੇ ਹੈ ਜਾਗਰੂਕ ਹੋ ਸਕਣ। ਫਿਰ ਮਿਲਾਂਗੇ ਇੱਕ ਅਗਲੀ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।